ਉਹ ਸੀਗਾ ਕਿ ਜੇ ਨਹੀਂ ਝਾਂਜਰਾਂ ਪਾਉਣ ਦਾ ਸ਼ੌਂਕ ਹੈ ਨਾ ਤਾਂ ਘਰੇ ਆ, ਇੱਦਾਂ ਨਹੀਂ ਸਰਦਾਰਾਂ ਵਾਂਗੂ ਵਿਆਹ ਕੇ ਲੈ ਕੇ ਜਾ।
ਇਸ ਇੰਡਸਟਰੀ ਦੇ ਵਿੱਚ ਤਾਂ ਵੀ can imagine you, ਖੈਰ ਤੁਹਾਨੂੰ ਦੇਖ ਵੀ ਰਹੇ ਹੋ, ਇੰਨੇ ਪਰੀਆਂ ਵਰਗੀ ਸੋਹਣੀ ਕੁੜੀ ਹੈ ਨਾ, ਡਿਜ਼ਰਵ ਕਰਦੀ ਹੈ ਪ੍ਰੋਫੈਸ਼ਨ। ਸੋ ਲਾਈਫ ਦਾ ਤੁਹਾਡਾ ਸਭ ਤੋਂ ਵੱਡਾ, ਅਗਰ ਆਪਾਂ ਕਹੀਏ ਕਿ ਟਰਨਿੰਗ ਪੁਆਇੰਟ ਕੋਈ ਸੀ, ਤਾਂ ਉਹ ਕਿਹੜਾ ਸੀ? ਸੋ ਤੁਸੀਂ ਜੱਟ ਨੂੰ ਚੁੜੇਲ ਟੱਕਰੀ ਦੇ ਵਿੱਚ ਕੰਮ ਕੀਤਾ ਹੈ ਗਿੱਪੀ ਗਰੇਵਾਲ ਐਂਡ ਲੇਡੀ ਗਿੱਪੀ ਗਰੇਵਾਲ ਦੇ ਨਾਲ। ਅਸੀਂ ਕਹਿ
ਹਾਂਜੀ, 5 ਸਾਲ। ਪਰ ਉਹ I think ਜੋ 5 ਸਾਲ ਆਪਣੇ ਜਦੋਂ ਬਚਪਨ ਦੇ ਹੁੰਦੇ ਆ, ਤਾਂ ਜਦੋਂ 1 ਤੋਂ ਲੈ ਕੇ 5, ਉਹ ਮੇਨ ਆਪਣੇ ਹੁੰਦੇ ਆ ਨਾ ਸਾਲ, ਜਦੋਂ ਜਵਾਕ ਆਪਦੀ ਪਰਸਨੈਲਿਟੀ ਜਾਂ ਕੁਛ ਵੀ ਉਹ ਸਿੱਖਦਾ ਹੁੰਦਾ ਆ। ਤੇ ਮੇਰੀ ਸ਼ੁਰੂਆਤ ਵੀ ਉਹਨਾਂ ਨਾਲ ਹੀ ਹੋਈ ਹੈ ਜੀ ਫਿਲਮਾਂ ਦੇ ਵਿੱਚ, ਸੌਰੀ, ਗਾਣਿਆਂ ਦੇ ਵਿੱਚ ਤੇ ਫਿਲਮ ਦੇ ਵਿੱਚ ਵੀ ਬਾਅਦ 'ਚੋਂ ਅਸ਼ਕੇ ਜੋ ਮੈਂ ਕੀਤੀ ਸੀਗੀ, ਤੇ ਉਹਨਾਂ ਨਾਲ ਹੀ ਮੇਰੀ ਸ਼ੁਰੂਆਤ ਹੋਈ ਸੀਗੀ।
ਤੁਹਾਨੂੰ ਸਟਰਗਲ ਕਰਨੀ ਪਈ ਇਸ ਇੰਡਸਟਰੀ ਦੇ ਵਿੱਚ ਆਉਣ ਤੋਂ ਬਾਅਦ? ਸੋ ਇੱਕ ਇੰਟਰਵਿਊ ਦੇ ਵਿੱਚ ਮੈਂ ਹੋਰ ਸੁਣਿਆ ਸੀ ਕਿ ਰੂਪੀ, ਤੁਸੀਂ ਚਾਹੁੰਦੇ ਸੀ ਕਿ ਤੁਸੀਂ ਪੁਲਿਸ ਆਫੀਸਰ ਬਣਨਾ ਚਾਹੁੰਦੇ ਹੋ, ਹੈ ਨਾ? ਸੋ ਇਸ ਇੰਡਸਟਰੀ ਦੇ ਵਿੱਚ ਤਾਂ ਵੀ can imagine you, ਖੈਰ ਤੁਹਾਨੂੰ ਦੇਖ ਵੀ ਰਹੇ ਹੋ, ਇੰਨੀ ਪਰੀਆਂ ਵਰਗੀ ਸੋਹਣੀ ਕੁੜੀ ਹੈ ਨਾ, ਡਿਜ਼ਰਵ ਕਰਦੀ ਹੈ ਪ੍ਰੋਫੈਸ਼ਨ, ਹੈ ਨਾ? ਤੇ ਪੁਲਿਸ ਆਫੀਸਰ ਲਾਈਕ ਕਿਉਂ ਸੋਚਦੇ ਸੀ ਕਿ?
ਪਤਾ ਨਹੀਂ, I think ਮੇਰੇ ਡੈਡੀ ਚਾਹੁੰਦੇ ਸੀ ਕਿ ਮੈਂ ਪੁਲਿਸ ਅਫਸਰ ਬਣਾ, ਉਹਦੇ ਕਰਕੇ ਮੈਨੂੰ ਥੋੜ੍ਹਾ ਜਿਹਾ ਸੀਗਾ ਕਿ ਹਾਂਜੀ ਆ, ਕਿਉਂਕਿ ਉੱਥੇ ਕੈਨੇਡਾ ਦੇ ਵਿੱਚ ਵੀ ਨਾ ਕਾਫੀ ਮਤਲਬ ਹੁਣ ਤਾਂ ਹੈਗੀਆਂ ਨੇ, ਪਰ ਉਦੋਂ ਉਦੋਂ ਕੁੜੀਆਂ ਨਹੀਂ ਸੀਗੀਆਂ ਇੰਨੀਆਂ ਜ਼ਿਆਦਾ। ਸੋ ਮੇਰੇ ਪਾਪਾ ਨੂੰ ਸੀਗਾ ਕਿ ਪੁਲਿਸ ਦੇ ਵਿੱਚ ਜਾਈਂ, ਤਾਂ ਕਰਕੇ ਮੈਨੂੰ ਲੱਗਦਾ ਉਹਨਾਂ ਨੂੰ ਖੁਸ਼ ਕਰਨ ਨੂੰ ਸੀ।
ਹੁਣ ਉਹ ਮਨ ਦੇ ਵਿੱਚ ਰਹਿ ਗਿਆ ਥੋੜਾ ਕਿ ਨਹੀਂ ਆ ਪੁਲਿਸ ਆਫੀਸਰ ਨਹੀਂ ਬਣ ਪਾਏ ਜਾਂ ਕੁਝ?
ਨਹੀਂ ਜੀ, ਬਿਲਕੁਲ ਵੀ ਨਹੀਂ। ਮੈਂ ਮਤਲਬ ਇੱਦਾਂ ਤਾਂ ਬਿਲਕੁਲ ਕਿਸੇ ਵੀ ਚੀਜ਼ ਨੂੰ ਨਹੀਂ ਇੱਦਾਂ ਫੀਲ ਕਰਦੀ ਹੁੰਦੀ ਕਿ ਨਹੀਂ ਉਹ ਰਹਿ ਗਿਆ ਇੱਦਾਂ, ਕੋਈ ਨਾ ਕੋਈ ਹਰ ਇੱਕ ਚੀਜ਼ ਕੋਈ ਰੀਜ਼ਨ ਲਈ ਹੁੰਦੀ ਆ, ਤਾਂ ਬਿਲਕੁਲ ਵੀ ਨਹੀਂ ਮੈਨੂੰ ਇੱਦਾਂ ਲੱਗਦਾ ਜੀ।
ਸੋ ਅਗਰ ਥੋੜੀ ਬੈਕਗ੍ਰਾਉਂਡ ਬਾਰੇ ਤੁਹਾਡੀ ਗੱਲ ਕਰੀਏ ਤਾਂ ਐਕਟਿੰਗ ਐਕਚੁਅਲ ਦੇ ਵਿੱਚ ਕਿਵੇਂ ਹੈਪਨ ਹੋਈ ਤੁਹਾਡੇ ਲਾਈਫ ਦੇ ਵਿੱਚ? ਅਸੀਂ ਤੁਹਾਨੂੰ ਉਸ ਡਾਇਮੰਡ ਗਾਣੇ ਦੇ ਵਿੱਚ ਦੇਖਿਆ, ਜਿਸ ਤੋਂ ਬਾਅਦ ਤੁਸੀਂ ਇੰਨੇ ਜ਼ਿਆਦਾ ਫੇਮਸ ਹੋ ਗਏ, ਐਂਡ ਤੁਹਾਡਾ ਉਹ ਜਿਹੜਾ ਡਾਇਲੋਗ ਸੀ, ਜੇ ਨਹੀਂ ਝਾਂਜਰਾਂ ਪਾਉਣ ਦਾ ਸ਼ੌਂਕ, ਮੈਨੂੰ ਨਹੀਂ ਬੋਲਣਾ ਚਾਹੀਦਾ, ਉਹ ਤੁਹਾਡੇ ਕੋਲੋਂ ਹੀ ਸੁਣਨਾ ਚਾਹੀਦਾ।
ਤੁਸੀਂ ਬੋਲ ਸਕਦੇ ਹੋ, ਕਿਉਂ ਨਹੀਂ ਬੋਲ ਸਕਦੇ?
ਤੁਸੀਂ ਇੰਨੇ ਸੋਹਣੇ ਲੱਗ ਰਹੇ ਹੋ, ਮੈਂ ਚਾਹੁੰਦੀ ਹਾਂ ਕਿ ਇੱਕ ਵਾਰ ਉਹ ਡਾਇਲੋਗ ਬੋਲ ਕੇ ਸੁਣਾ।
ਉਹ ਸੀਗਾ ਕਿ ਜੇ ਨਹੀਂ ਝਾਂਜਰਾਂ ਪਾਉਣ ਦਾ ਸ਼ੌਂਕ ਹੈ ਨਾ ਤਾਂ ਘਰੇ ਆ, ਇੱਦਾਂ ਨਹੀਂ ਸਰਦਾਰਾਂ ਵਾਂਗੂ ਵਿਆਹ ਕੇ ਲੈ ਕੇ ਜਾ। ਇਹ ਜੀ ਡਾਇਲੋਗ ਸੁੱਖ ਨੇ ਲਿਖਿਆ ਸੀਗਾ, ਸੁੱਖ ਸੰਘੇੜਾ ਜੀ ਨੇ, ਤੇ ਮੇਰੀ ਸ਼ੁਰੂਆਤ ਵੀ ਉਹਨਾਂ ਨਾਲ ਹੀ ਹੋਈ ਹੈ ਜੀ ਫਿਲਮਾਂ ਦੇ ਵਿੱਚ, ਸੌਰੀ, ਗਾਣਿਆਂ ਦੇ ਵਿੱਚ ਤੇ ਫਿਲਮ ਦੇ ਵਿੱਚ ਵੀ ਬਾਅਦ 'ਚੋਂ ਅਸ਼ਕੇ ਜੋ ਮੈਂ ਕੀਤੀ ਸੀਗੀ, ਤੇ ਉਹਨਾਂ ਨਾਲ ਹੀ ਮੇਰੀ ਸ਼ੁਰੂਆਤ ਹੋਈ ਸੀਗੀ। ਸੋ ਉਹਨਾਂ ਦੇ ਕਰਕੇ ਮਤਲਬ ਉਹ ਮੇਰੀ ਫੈਮਿਲੀ ਵਾਂਗੂ ਹੀ ਨੇ, ਤੇ ਉਹਨਾਂ ਨੇ ਮਤਲਬ ਮੈਨੂੰ ਕਾਫੀ ਕੁਛ ਸਿਖਾਇਆ ਜੀ।
ਵੈਸੇ ਡਾਇਲੋਗ ਮਾਰਿਆ ਕਿਸੇ ਨੂੰ ਅਸਲ ਦੇ ਵਿੱਚ?
ਨਹੀਂ ਜੀ, ਕਦੇ ਵੀ ਨਹੀਂ ਮਾਰਿਆ ਜੀ।
ਹਾਲੇ ਤੱਕ ਨਹੀਂ ਮਾਰਿਆ? ਓਕੇ, ਅੱਛਾ, ਅਸੀਂ ਤੁਹਾਡੇ ਲਾਈਕ ਬੈਕਗ੍ਰਾਉਂਡ ਦੀ ਗੱਲ ਕਰ ਰਹੇ ਸੀ, ਉਸ ਤੋਂ ਬਾਅਦ ਤੁਸੀਂ ਇਸ ਇੰਡਸਟਰੀ ਦੇ ਵਿੱਚ ਆ ਗਏ, ਤੁਹਾਨੂੰ ਸਟਰਗਲ ਕਰਨੀ ਪਈ ਇਸ ਇੰਡਸਟਰੀ ਦੇ ਵਿੱਚ ਆਉਣ ਤੋਂ ਬਾਅਦ?
ਜੀ, ਸਟਰਗਲ ਤਾਂ ਨਹੀਂ as such, but I think ਮੈਂ ਬਹੁਤ ਜ਼ਿਆਦਾ ਬਲੈਸਡ ਰਹੀ ਹਾਂ ਕਿ ਮੈਨੂੰ ਵਧੀਆ ਓਪਰਚੁਨਿਟੀਜ਼ ਮਿਲੀਆਂ ਨੇ। ਸਟਰਗਲ ਤੇ ਨਹੀਂ, ਬਟ I think ਮਿਹਨਤ ਤਾਂ ਸਾਰਿਆਂ ਨੂੰ ਹੀ ਕਰਨੀ ਪੈਂਦੀ ਹੈ ਕਿਤੇ ਨਾ ਕਿਤੇ, ਥੋੜ੍ਹਾ ਬਹੁਤਾ ਮਤਲਬ ਆਪਣੇ ਆਪ ਨੂੰ ਪ੍ਰੂਵ ਕਰਨ ਨੂੰ ਤਾਂ ਸਾਰਿਆਂ ਨੂੰ ਹੀ ਕਰਨਾ ਪੈਂਦਾ। ਸੋ ਜੀ ਮੈਂ ਬਹੁਤ ਜ਼ਿਆਦਾ ਬਲੈਸਡ ਰਹੀ ਹਾਂ ਜੀ।
ਓਕੇ, ਸੋ ਲਾਈਫ ਦਾ ਤੁਹਾਡਾ ਸਭ ਤੋਂ ਵੱਡਾ, ਅਗਰ ਆਪਾਂ ਕਹੀਏ ਕਿ ਟਰਨਿੰਗ ਪੁਆਇੰਟ ਕੋਈ ਸੀ, ਤਾਂ ਉਹ ਕਿਹੜਾ ਸੀ?
ਡਾਇਮੰਡ। ਡਾਇਮੰਡ, ਹਾਂਜੀ, ਉਹ ਅਸ਼ਕੇ ਤੋਂ ਵੀ ਪਹਿਲਾਂ ਸੀਗਾ, ਸੋ ਡਾਇਮੰਡ ਜੀ, then ਫਿਰ ਅਸ਼ਕੇ।
ਓਕੇ, ਸੋ ਤੁਸੀਂ ਜੱਟ ਨੂੰ ਚੁੜੇਲ ਟੱਕਰੀ ਦੇ ਵਿੱਚ ਕੰਮ ਕੀਤਾ ਹੈ ਗਿੱਪੀ ਗਰੇਵਾਲ ਐਂਡ ਲੇਡੀ ਗਿੱਪੀ ਗਰੇਵਾਲ ਦੇ ਨਾਲ, ਅਸੀਂ ਕਹਿ ਸਕਦੇ ਹਾਂ ਹਨਾ ਕਿ ਦੋਨੋਂ ਹੀ ਪ੍ਰੋਡਿਊਸਰਸ ਨੇ, ਇੰਨੇ ਜ਼ਿਆਦਾ ਬਿਜ਼ੀ ਰਹਿੰਦੇ ਨੇ। ਸੋ ਉਹਨਾਂ ਦੇ ਨਾਲ ਕੰਮ ਕਰਨ ਦਾ ਐਕਸਪੀਰੀਅੰਸ ਤੁਹਾਡਾ ਓਵਰਆਲ ਕਿਹੋ ਜਿਹਾ ਸੀ ਤੇ ਕੀ ਕੁਝ ਤੁਹਾਨੂੰ ਸਿੱਖਣ ਨੂੰ ਮਿਲਿਆ, ਕੀ ਕੁਝ ਤੁਸੀਂ ਗ੍ਰੈਬ ਕੀਤਾ ਉਹਨਾਂ ਤੋਂ?
ਜੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਸੀਗਾ ਜੀ। ਉਹਨਾਂ ਨੇ ਮੈਨੂੰ ਮਤਲਬ ਹੁਣ ਵੀ ਇੰਟਰਵਿਊਜ਼ ਵੀ ਲਾ ਲਓ ਜਾਂ ਸ਼ੂਟ ਦੇ ਟਾਈਮ ਵੀ ਲਾ ਲਓ ਜਾਂ off screen we, most of the time ਜਦੋਂ ਅਸੀਂ ਸ਼ੂਟ ਨਹੀਂ ਕਰ ਰਹੇ ਹੁੰਦੇ ਸੀ, ਉਹਨਾਂ ਨੇ ਮੈਨੂੰ ਬਿਲਕੁਲ ਜਵਾਕਾਂ ਵਾਂਗੂ ਰੱਖਿਆ ਅਤੇ ਮਤਲਬ ਮੈਨੂੰ ਬਿਲਕੁਲ ਕੰਫਰਟੇਬਲ ਫੀਲ ਕਰਾਇਆ। ਮੈਨੂੰ ਕਦੇ ਵੀ ਫੀਲ ਨਹੀਂ ਕਰਾਇਆ ਕਿ ਮਤਲਬ ਉਹ ਇੰਨੇ ਜ਼ਿਆਦਾ ਐਕਸਪੀਰੀਅੰਸ ਨੇ, ਅਤੇ ਹਮੇਸ਼ਾ ਬਹੁਤ ਜ਼ਿਆਦਾ ਕੰਫਰਟੇਬਲ ਅਤੇ ਸਗੋਂ ਮੇਰੀ ਹੈਲਪ ਹੀ ਕੀਤੀ ਆ ਜਦੋਂ ਮੈਨੂੰ ਲੋੜ ਸੀਗੀ, ਤਾਂ ਬਹੁਤ ਜ਼ਿਆਦਾ ਮੇਰਾ ਵਧੀਆ ਐਕਸਪੀਰੀਅੰਸ ਰਿਹਾ ਜੀ।
ਓਕੇ, ਸੋ ਰੂਪੀ, ਵੈਸੇ ਤਾਂ ਤੁਹਾਡੇ ਝੋਲੀ ਆਪ ਹੀ ਕਰੈਕਟਰਸ ਆ ਕੇ ਡਿੱਗੇ ਜਾ ਰਹੇ ਨੇ ਹਨਾ, ਇੰਨੇ ਸੋਹਣੇ ਸੋਹਣੇ ਤੁਹਾਨੂੰ ਓਪਰਚੁਨਿਟੀਜ਼ ਮਿਲ ਰਹੀਆਂ ਨੇ, ਬਟ ਅਗਰ ਤੁਹਾਨੂੰ ਕੋਈ ਕਰੈਕਟਰ ਚੂਜ਼ ਕਰਨਾ ਪਿਆ ਕਿ ਤੁਸੀਂ ਕਿਹੋ ਜਿਹਾ ਕਰੈਕਟਰ ਅੱਗੇ ਚੱਲ ਕੇ ਨਿਭਾਉਣਾ ਚਾਹੁੰਦੇ ਹੋ?
ਸੱਚੀ ਦੱਸਾਂ ਤਾਂ ਮੈਂ ਐਜ਼ ਸੱਚ ਕੁਛ ਇੱਦਾਂ ਸੋਚਿਆ ਨਹੀਂ ਹੋਇਆ ਕਿ ਮੈਨੂੰ ਆਹ ਐਗਜ਼ੈਕਟ ਚਾਹੀਦਾ ਆ। ਜਿੱਦਾਂ ਮੈਨੂੰ ਓਪਰਚੁਨਿਟੀਜ਼ ਮਿਲ ਰਹੀਆਂ ਨੇ ਤਾਂ ਮੈਂ ਕੋਸ਼ਿਸ਼ ਕਰ ਰਹੀ ਹਾਂ ਕਿ ਉਹਨਾਂ ਨੂੰ ਵਧੀਆ ਨਿਭਾਵਾਂ, ਅਤੇ ਇੱਦਾਂ ਦਾ ਮੈਂ ਕੋਈ ਸੱਚੀ ਐਜ਼ ਸੱਚ ਕੋਈ ਡਰੀਮ ਪ੍ਰੋਜੈਕਟ ਨਹੀਂ ਸੋਚਿਆ ਹੋਇਆ, ਸੱਚੀ ਦੱਸਾਂ।
ਸੋ ਇੱਕ ਗੱਲ ਨਾ ਜਿਹਦੇ ਤੇ ਯਕੀਨ ਮੰਨਣਾ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਦਾ ਹੈ ਕਿ ਕੈਨੇਡਾ ਦੀ ਰਹਿਣ ਵਾਲੀ ਕੁੜੀ ਹੈ ਹਨਾ, ਤੇ ਇੰਨੀ ਜ਼ਿਆਦਾ ਸਾਦਗੀ ਨਾਲ ਭਰੀ ਹੋਈ ਹੈ, ਇਹ ਕਿਵੇਂ ਹੈਗਾ, ਇੰਨੀ ਸੋਹਣੀ ਪੰਜਾਬੀ ਬੋਲਦੀ ਹੈ?
ਮੈਂ I think ਪਹਿਲਾਂ ਵੀ ਦੱਸਿਆ ਸੀ ਇੰਟਰਵਿਊਜ਼ ਦੇ ਵਿੱਚ ਕਿ ਮੈਂ ਨਾ ਛੋਟੇ ਹੁੰਦੇ ਪੰਜਾਬ ਰਹੀ ਹਾਂ, ਇੱਥੇ ਆਪਦੇ ਦਾਦਾ ਦਾਦੀ ਜੀ ਕੋਲ।
ਲਾਈਕ ਫॉर 5 ਇਅਰਸ ਓਨਲੀ?
ਹਾਂਜੀ, 5 ਸਾਲ। ਪਰ ਉਹ I think ਜੋ 5 ਸਾਲ ਆਪਣੇ ਜਦੋਂ ਬਚਪਨ ਦੇ ਹੁੰਦੇ ਆ, ਤਾਂ ਜਦੋਂ 1 ਤੋਂ ਲੈ ਕੇ 5, ਉਹ ਮੇਨ ਆਪਣੇ ਹੁੰਦੇ ਆ ਨਾ ਸਾਲ, ਜਦੋਂ ਜਵਾਕ ਆਪਦੀ ਪਰਸਨੈਲਿਟੀ ਜਾਂ ਕੁਛ ਵੀ ਉਹ ਸਿੱਖਦਾ ਹੁੰਦਾ ਆ। ਸੋ ਕਿਉਂਕਿ ਮੇਰੀ ਸੁਰਤ ਹੀ ਪੰਜਾਬ ਦੇ ਵਿੱਚ ਖੁੱਲ੍ਹੀ ਆ, ਅਤੇ ਉਹਨਾਂ ਤੋਂ ਜੋ ਮੈਂ ਜੋ ਕੁਛ ਸਿੱਖਿਆ ਮੇਰੇ ਦਾਦਾ ਦਾਦੀ ਜੀ ਤੋਂ, ਉਹ ਸਭ ਕੁਛ ਅੱਜ ਮੈਂ ਯੂਜ਼ ਕਰ ਰਹੀ ਹਾਂ। ਸੋ ਉਹਨਾਂ ਕਰਕੇ ਹੀ ਹੈ ਜੀ ਸਭ ਕੁਛ, ਸਭ ਕੁਛ ਉਹਨਾਂ ਕਰਕੇ ਆ।
ਸੋ ਤੁਹਾਡੇ ਦਾਦਾ ਦਾਦੀ ਜੀ ਦੇਖਦੇ ਨੇ ਤੁਹਾਡੀਆਂ ਪੰਜਾਬੀ ਫਿਲਮਸ?
ਜੀ, ਉਹ ਹੁਣ ਵੈਸੇ ਨਹੀਂ ਹੈਗੇ ਅਤੇ no, that's okay, that's okay.
Oh, sorry, so sorry.
ਅਤੇ ਉਹ ਮੈਂ ਕਾਫੀ ਛੋਟੀ ਸੀ ਜਦੋਂ ਮੈਂ ਕੈਨੇਡਾ ਚਲੀ ਗਈ ਸੀ, ਉਹ ਨਹੀਂ ਹੈਗੇ। ਸੋ ਪਰ ਫੈਮਿਲੀ ਮੇਰੀ ਬਹੁਤ ਇੰਜੋਏ ਕਰਦੀ ਹੈ ਜੀ, ਅਤੇ ਮੇਰੇ ਮੰਮਾ ਪਾਪਾ ਬਹੁਤ ਜ਼ਿਆਦਾ ਖੁਸ਼ ਨੇ ਉਹ ਦੇਖ ਕੇ ਫਿਲਮਾਂ ਜੀ।
Okay, ਸੋ ਇਸ ਫਿਲਮ ਦਾ ਕੋਈ ਤੁਹਾਡਾ ਬੈਸਟ ਐਕਸਪੀਰੀਅੰਸ ਰਿਹਾ ਹੋਵੇ, ਜਿਹੜਾ ਸੀਨ ਤੁਹਾਨੂੰ ਕਰਨ ਦੇ ਵਿੱਚ ਬਹੁਤ ਜ਼ਿਆਦਾ ਮਜ਼ਾ ਆਇਆ ਹੋਵੇ? ਵੈਸੇ ਤੁਹਾਡਾ ਹਾਈ ਬੂ ਗਾਣਾ ਸੁਣਿਆ ਜਿਹਦੇ ਵਿੱਚ ਤੁਸੀਂ ਇੰਨਾ ਜ਼ਿਆਦਾ ਮਾਰ ਰਹੇ ਹੋ ਇੱਕ ਦੂਜੇ ਨੂੰ, ਸੋ ਸਰਗੁਣ ਨੂੰ ਮਾਰਨਾ ਤੁਸੀਂ ਤੁਹਾਡਾ ਹੋਇਆ ਨਹੀਂ ਕਿ ਯਾਰ ਸਰਗੁਣ ਨੂੰ ਕੁੱਟਣਾ ਪੈਣਾ, ਥੋੜਾ ਹੋਇਆ ਸੀ ਇੱਦਾਂ?
ਆ ਪਹਿਲਾਂ ਤਾਂ ਹੋਇਆ ਸੀਗਾ ਜਦੋਂ ਅਸੀਂ ਸਟਾਰਟ ਕਰਨ ਲੱਗੇ ਸੀ, ਪਰ ਫਿਰ ਮੈਨੂੰ ਸਰਗੁਣ ਨੇ ਬਹੁਤ ਜ਼ਿਆਦਾ ਕੰਫਰਟੇਬਲ ਕੀਤਾ। ਉਹਨਾਂ ਨੇ ਮੈਨੂੰ ਦੱਸਿਆ ਕਿ ਸੌਂਕਣ ਸੌਂਕਣੇ ਦੇ ਵਿੱਚ ਵੀ ਉਹਨਾਂ ਨੇ ਮਤਲਬ ਐਗਜ਼ੈਕਟ ਪ੍ਰੋਪਰ ਇੱਕ ਦੂਸਰੇ ਨੂੰ ਮਾਰਿਆ ਆ। ਸੋ ਉਹਦੇ ਕਰਕੇ ਮੈਂ ਥੋੜ੍ਹਾ ਜਿਹਾ ਕੰਫਰਟੇਬਲ ਹੋ ਗਈ ਸੀ। ਐਂਡ then ਇੱਕ ਵਾਰੀ ਜਦੋਂ I think ਜਦੋਂ ਗਾਣਾ ਸਟਾਰਟ ਹੋ ਜਾਂਦਾ ਆ, ਤੁਸੀਂ ਕੋਰੀਓਗ੍ਰਾਫੀ ਵਗੈਰਾ ਸਿੱਖ ਲੈਂਦੇ ਹੋ, ਫਿਰ ਤੁਸੀਂ ਫਲੋ ਦੇ ਆ ਕੇ ਨਾ ਵਿੱਚ ਤੁਸੀਂ ਭੁੱਲ ਜਾਂਦੇ ਹੋ ਕਿ ਮਤਲਬ ਤੁਸੀਂ ਕਰੈਕਟਰਸ ਹੀ ਸਮਝਣ ਲੱਗ ਜਾਂਦੇ ਹੋ ਇੱਕ ਦੂਸਰੇ ਨੂੰ। ਸੋ ਉਸ ਕਰਕੇ ਇੰਨਾ ਡਿਫੀਕਲਟ ਨਹੀਂ ਸੀ, ਪਰ ਇੱਦਾਂ ਜ਼ਰੂਰ ਸੀਗਾ ਸਮਟਾਈਮ ਜਦੋਂ ਜ਼ੋਰ ਦੀ ਉਹਨਾਂ ਦਾ ਮੇਰੇ ਤੋਂ ਫੇਸ, ਮੈਂ ਉਹਨਾਂ ਨੂੰ ਫੜ ਕੇ ਕਹਿੰਦੀ ਹਾਂ ਕਿ ਹੌਲੀ ਬੋਲੋ ਗਾਣੇ ਦੇ ਵਿੱਚ, ਉਹਨਾਂ ਨੂੰ ਇੱਦਾਂ ਫੜਦੀ ਹਾਂ, ਤਾਂ ਉਹ ਤੋਂ ਬਾਅਦ ਮੈਂ ਇੱਕ ਦੋ ਵਾਰੀ ਉਹਨੂੰ ਕਿਹਾ ਵੀ ਮੈਂ ਆਮ ਸੋ ਸੌਰੀ, ਸੌਰੀ, ਸੌਰੀ। ਉਹਨਾਂ ਨੇ ਮੇਰੇ ਬਾਲ ਵੀ ਫੜੇ ਤਾਂ ਉਹਦੇ ਵਿੱਚ ਕਹਿੰਦੇ ਠੀਕ ਹੈ ਤੂੰ? ਮੈਂ ਹਾਂਜੀ ਮੈਂ ਠੀਕ ਹਾਂ। ਸੋ ਜੀ।